ਦੇਖੋ ਦੋਸਤੋ, ਇਹ ਆ ਪਹਾੜਾਂ ਦੀ ਗੋਦ ਚ ਵਸਿਆ, ਪਹਾੜ ਦੀ ਟੋਚੀ ਤੇ ਵਸਿਆ ਬੀਬੀ ਮੁਮਤਾਜ ਜੀ ਦਾ ਤਪ ਸਥਾਨ ਗੁਰਦੁਆਰਾ ਸਾਹਿਬ। ਸੋ ਜਿੱਥੇ ਬਹੁਤ ਹੀ ਸ਼ਾਂਤੀ ਦਾ ਆਨੰਦ ਮਹਿਸੂਸ ਹੁੰਦਾ। ਸੋ ਉੱਪਰੋਂ ਦੇਖੋ ਜੀ ਤੁਸੀਂ ਆ ਪਹਾੜਾਂ ਦਾ ਨਜ਼ਾਰਾ। ਸੋ ਦੇਖੋ ਜੀ, ਆਹ ਲੰਗਰ ਹਾਲ ਹੁਣ ਬਣਿਆ, ਪਹਿਲਾਂ ਕੰਮ ਚੱਲਦਾ ਹੁੰਦਾ ਤਾ, ਜੇ ਪਿਛਲੀ ਵਾਰ ਆਏ ਸੀ ਨਾ। ਕਮਰੇ ਆ, ਰੂਮ ਆ, ਇਹ ਸੇਵਾਦਾਰਾਂ ਵਾਸਤੇ ਬਣੇ ਹੋਏ ਨੇ। ਸੋ ਦੇਖੋ ਜੀ, ਇਹ ਪਹਾੜਾਂ ਦੀ ਗੋਦ ਵਿੱਚ ਵਸਿਆ ਗੁਰਦੁਆਰਾ ਸਾਹਿਬ, ਬੀਬੀ ਮੁਮਤਾਜ ਜੀ ਦਾ ਤਪ ਸਥਾਨ। ਦੇਖੋ ਜੀ, ਬੀਬੀ ਮੁਮਤਾਜ ਗੜ੍ਹ ਸਾਹਿਬ ਗੁਰਦੁਆਰਾ। ਕਰੋ ਦਰਸ਼ਨ। ਸੋ ਵੀਡੀਓ ਨੂੰ ਸ਼ੇਅਰ ਕਰੀ ਜਾਇਓ ਜੀ ਨਾਲ ਦੀ ਨਾਲ। ਦੇਖੋ ਜੀ। ਯਾ ਮਾਲਕ। ਇਹ ਦੇਖੋ ਜੀ।
ਇੱਥੇ ਲਾ ਦੇ ਉੱਪਰ।
ਨੌਰੀ ਲਾ ਦੇ। ਤਪ ਸਥਾਨ ਬੀਬੀ ਮੁਮਤਾਜ ਜੀ ਤੇ ਆ ਸੰਤਾਂ ਮਹਾਂਪੁਰਸ਼ਾਂ ਦੀਆਂ ਤਸਵੀਰਾਂ ਦੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ, ਤਪ ਸਥਾਨ। ਇਹ ਮਾਤਾ, ਇਹ ਮਾਲਕ। ਸੋ ਦੇਖੋ ਜੀ, ਕਰੋ ਦਰਸ਼ਨ। ਤਪ ਸਥਾਨ ਹੈ ਜੀ। ਆਹ ਸੱਚਖੰਡ। ਟੇਕ ਲਾ ਮੱਥਾ। ਬਸ ਇੱਧਰ ਟੇਕ ਲਾ। ਬੰਦਾ ਵਾਹਿਗੁਰੂ ਸੱਚਾ ਪਾਤਸ਼ਾਹ। ਇਹ ਮੇਰੇ ਮਾਲਕ ਸੱਚੀ ਸਰਕਾਰ। ਦੇਖੋ ਜੀ, ਕਰੋ ਦਰਸ਼ਨ ਦੋਸਤੋ। ਅਕਾਲ ਪੁਰਖ ਸੱਚੀ ਸਰਕਾਰ। ਉਹ ਦੇਖੋ ਜੀ, ਤੇ ਵਿਊ ਦੇਖੋ ਤੁਸੀਂ ਦੋਸਤੋ, ਕਿੰਨਾ ਸ਼ਾਂਤੀਪੂਰਵਕ ਵਿਊ ਆ ਉਰੇ ਦਾ। ਦੇਖੋ ਜੀ, ਪਹਾੜਾਂ ਦੀ ਗੋਦ ਵਿੱਚ ਵਸਿਆ ਗੁਰਦੁਆਰਾ ਸਾਹਿਬ ਆ, ਬੀਬੀ ਮੁਮਤਾਜ ਗੜ੍ਹ, ਬੀਬੀ ਮੁਮਤਾਜ ਗੜ੍ਹ ਗੁਰਦੁਆਰਾ ਸਾਹਿਬ ਆ ਜੀ ਇਸ ਗੁਰਦੁਆਰੇ ਦਾ ਨਾਮ ਜੀ। ਇਹ ਬੜੀ ਪਿੰਡ ਦੇ ਵਿੱਚ ਪੈ ਜਾਂਦਾ ਦੋਸਤੋ, ਪੁਰਖਾਲੀ ਤੋਂ 2.5-3 ਕਿਲੋਮੀਟਰ ਦੀ ਦੂਰੀ ਤੇ ਹੈ ਗੁਰਦੁਆਰਾ ਸਾਹਿਬ। ਸੋ ਕਰੋ ਜੀ ਦਰਸ਼ਨ। ਇੱਧਰ ਨੂੰ ਆ ਜਾ। ਦੇਖੋ ਦੋਸਤੋ, ਕਰੋ ਦਰਸ਼ਨ ਜੀ ਗੁਰਦੁਆਰਾ ਸਾਹਿਬ ਦੇ। ਠੰਡੀ ਹਵਾ ਔਰ ਗਰਮੀ ਦੇ ਦਿਨਾਂ ਦੇ ਵਿੱਚ ਵੀ ਇੱਥੇ ਠੰਡਕ ਦਾ ਮਹਿਸੂਸ ਹੁੰਦਾ, ਠੰਡ ਦਾ ਜਿਹੜਾ ਨਜ਼ਾਰਾ ਮਿਲਦਾ ਹੈ ਦੇਖਣ ਨੂੰ। ਦੇਖੋ।
ਹਵਾਵਾਂ ਚੱਲ ਰਹੀਆਂ, ਸੋ ਤੁਹਾਨੂੰ ਆਵਾਜ਼ ਵਿੱਚ ਨੂੰ ਸੁਣਾਈ ਦੇ ਰਹੀ ਹੋਣੀ ਜੀ ਹਵਾਵਾਂ ਦੀ। ਮੁਮਤਾਜ ਗੁਰਦੁਆਰਾ ਬੀਬੀ ਮੁਮਤਾਜ ਗੜ੍ਹ ਸਾਹਿਬ, ਬੀਬੀ ਮੁਮਤਾਜ ਜੀ ਦਾ ਤਪ ਸਥਾਨ ਹੈ ਜੀ। ਤੇ ਆ ਦੇਖੋ ਜੀ, ਕਰੋ ਦਰਸ਼ਨ। ਪੰਜਾਬੀ ਵਿਆਖਿਆ, ਅੱਜ ਦਾ ਸ਼੍ਰੀ ਮੁੱਖ ਵਾਕ। ਲੋ ਦੋਸਤੋ, ਭਾਗਾਂ ਨਾਲ ਹੁੰਦੇ ਆ ਐਦਾਂ ਦੇ ਧਾਰਮਿਕ ਸਥਾਨਾਂ ਦੇ ਦਰਸ਼ਨ, ਭਾਗਾਂ ਨਾਲ ਹੁੰਦੇ ਆ ਦੋਸਤੋ। ਸੋ ਦੇਖੋ ਜੀ, ਕਿੰਨਾ ਖੂਬਸੂਰਤ ਵਿਊ ਆ ਇੱਥੇ ਦਾ। ਦੇਖੋ, ਜੰਗਲ 'ਚ ਮੰਗਲ ਲਾਏ ਹੋਏ ਆ ਮਾਲਕ ਨੇ। ਸੋ ਇਹ ਮੁੱਖ ਬਾਬਾ ਜੀ ਹੈ ਜੀ, ਸੱਚੀ ਸਰਕਾਰ ਸੱਚੇ ਪਾਤਸ਼ਾਹ। ਦੇਖੋ ਦੋਸਤੋ, ਬਹੁਤ ਖੂਬਸੂਰਤ ਦ੍ਰਿਸ਼ ਹੈ। ਇੱਧਰ ਨਿਸ਼ਾਨ ਸਾਹਿਬ ਹੈ ਜੀ। ਦੇਖੋ ਜੀ, ਵਾਹਿਗੁਰੂ ਸੱਚੇ ਪਾਤਸ਼ਾਹ। ਤੇ ਉਧਰੋਂ ਸਾਡੇ ਮਾਮਾ ਜੀ ਜੋ ਵਿਕਲਾਂਗ ਹਨ ਇੱਕ ਲੱਤ ਤੋਂ, ਇਸ ਕਰਕੇ ਉਹਨਾਂ ਤੋਂ ਪੌੜੀਆਂ ਚੜ੍ਹਨਾ ਸੰਭਵ ਨਹੀਂ ਸੀ, ਇਸ ਲਈ ਉਹਨਾਂ ਨੂੰ ਅਸੀਂ ਉਰੇ ਨੀਚੇ ਹੀ ਕੁਰਸੀਆਂ ਤੇ ਬਿਠਾ ਦਿੱਤਾ ਸੀ।